ਸਾਰਿਆਂ ਨੂੰ ਜੀ ਨਿੱਘੀ ਸਤਿ ਸ੍ਰੀ ਅਕਾਲ, ਜੈ ਹਿੰਦ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਜਨਰਲ ਇਲੈਕਸ਼ਨ ਲੋਕ ਸਭਾ ਦੇ, ਸਾਡਾ ਪੰਜਾਬ ਜਿਹੜਾ ਹੈ, ਉਹਦੀਆਂ ਵੋਟਾਂ 1 ਜੂਨ ਨੂੰ ਪੈਣੀਆਂ ਤੇ ਕਾਊਂਟਿੰਗ ਜਿਹੜੀ ਹੈ 4 ਜੂਨ ਨੂੰ ਹੈ। ਤੇ ਇਲੈਕਸ਼ਨ ਨੂੰ ਗ੍ਰੀਨ ਇਲੈਕਸ਼ਨ, ਉਹਨੂੰ ਵਾਤਾਵਰਨ ਨਾਲ, ਐਨਵਾਇਰਮੈਂਟ ਨਾਲ ਜੋੜਨ ਲਈ, ਗ੍ਰੀਨ ਇਲੈਕਸ਼ਨ ਬਣਾਉਣ ਲਈ ਜਿਹੜੀ ਮੁਹਿੰਮ ਹੈ, ਅੱਜ ਆਪਾਂ ਮਾਨਯੋਗ ਡਿਪਟੀ ਕਮਿਸ਼ਨਰ, ਜੋ ਕਿ ਜ਼ਿਲ੍ਹਾ ਚੋਣ ਅਫਸਰ Hoshiarpur ਅਤੇ ਰਿਟਰਨਿੰਗ ਅਫਸਰ 005 Hoshiarpur ਪਾਰਲੀਮਾਨੀ ਹਲਕਾ ਵੀ ਨੇ, ਉਹਨਾਂ ਦੇ ਜਿਹੜੇ ਦਫ਼ਤਰ ਦੇ ਵਿੱਚੋਂ ਆਪਾਂ ਅੱਜ ਮੁਹਿੰਮ ਸਟਾਰਟ ਕੀਤੀ ਹੈ। ਅੱਜ ਆਪਾਂ ਚਾਰ ਬੂਟੇ ਜਿਹੜੇ ਨੇ ਉਹ ਲਾਏ ਨੇ। ਦੋ ਫਲਦਾਰ ਬੂਟੇ ਨੇ, ਅੰਬ ਦਾ, ਅਮਰੂਦ ਦਾ, ਤੇ ਈਵਨ ਸਾਡੇ ਦੋ ਜਿਹੜੇ ਨੇ ਮੈਡੀਸਿਨਲ ਬੂਟੇ ਨੇ, ਇੱਕ ਨਿੰਮ ਦਾ ਤੇ ਔਲੇ ਦਾ। ਤੇ ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਇੰਨਾ ਵਾਤਾਵਰਨ ਦਾ ਘਣਨ ਹੋ ਰਿਹਾ, ਜੋ ਪੋਲਿਊਸ਼ਨ ਇੰਨਾ ਫੈਲ ਰਿਹਾ ਹੈ, ਇਹਨੂੰ ਘਟਾਉਣ ਦਾ ਇੱਕੋ ਇੱਕੋ ਢੰਗ ਹੈ ਸਾਫ਼ ਆਕਸੀਜਨ ਲੈਣ ਦਾ, ਜੋ ਕਿ ਜੀਣ ਲਈ ਬਹੁਤ ਜ਼ਰੂਰੀ ਹੈ। ਉਹਦੇ ਬਗੈਰ ਸਾਡਾ ਜੀਣਾ ਸੰਭਵ ਨਹੀਂ ਹੈ। ਇੱਕੋ ਢੰਗ ਹੈ ਕਿ ਆਪਾਂ ਵੱਧ ਤੋਂ ਵੱਧ ਜਿਹੜੇ ਨੇ ਦਰਖਤ ਲਾਈਏ ਐਂਡ ਆਪਣੇ ਬੱਚਿਆਂ ਵਾਂਗ ਉਹਨਾਂ ਦੀ ਸੇਵਾ ਕਰੀਏ। ਇਸ ਮੁਹਿੰਮ ਦੇ ਵਿੱਚ Hoshiarpur ਦੇ ਵਿੱਚ ਸਥਿਤ ਇੰਟਰਨੈਸ਼ਨਲ ਟਰੈਕਟਰਸ ਲਿਮਟਿਡ, ਜਿਹਦਾ ਪ੍ਰਚਲਿਤ ਨਾਂ ਸੋਨਾਲੀਕਾ ਹੈ, ਅੱਜ ਉਹਨਾਂ ਦਾ ਪੂਰਾ ਸਟਾਫ ਮੇਰੇ ਨਾਲ ਆਇਆ ਹੈ ਐਂਡ ਉਹਨਾਂ ਵੱਲੋਂ ਸਹਾਇਤਾ ਕੀਤੀ ਗਈ। ਉਹਨਾਂ ਦੀ ਐਸੋਸੀਏਸ਼ਨ ਦੇ ਨਾਲ ਜਿਹੜਾ ਹੈ ਆਪਾਂ ਗ੍ਰੀਨ ਇਲੈਕਸ਼ਨ ਦੀ ਇਹ ਮੁਹਿੰਮ ਜਿਹੜੀ ਹੈ ਜ਼ਿਲ੍ਹਾ ਚੋਣ ਅਫਸਰ ਦਫ਼ਤਰ Hoshiarpur ਦੇ ਵਿੱਚੋਂ ਅੱਜ ਆਪਾਂ ਆਰੰਭ ਕੀਤੀ ਹੈ। ਤੇ ਮੇਰਾ ਸੁਨੇਹਾ ਇਹੀ ਹੈ ਕਿ ਆਪਾਂ ਵੱਧ ਤੋਂ ਵੱਧ ਵੋਟਾਂ ਪਾਈਏ। Hoshiarpur ਪੜ੍ਹਿਆ ਲਿਖਿਆ ਦਾ ਜ਼ਿਲ੍ਹਾ, ਡਿਸਟਿੰਕਸ਼ਨ ਆਣੀ ਚਾਹੀਦੀ ਹੈ, 75% ਤੋਂ ਵੱਧ ਆਪਾਂ ਵੋਟਾਂ ਪਾਈਏ ਐਂਡ ਵੱਧ ਤੋਂ ਵੱਧ ਆਪਾਂ ਦਰਖਤ ਜਿਹੜੇ ਹੈ ਉਹ ਵੀ ਲਾਈਏ ਤੇ ਬੱਚਿਆਂ ਵਾਂਗ ਉਹਨਾਂ ਦੀ ਸਾਂਭ ਸੰਭਾਲ ਕਰੀਏ। ਇਹਨਾਂ ਸ਼ਬਦਾਂ ਦੇ ਨਾਲ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਨੂੰ ਆਸ ਹੈ ਕਿ ਇਸ ਛੋਟੇ ਜਿਹੇ ਸੁਨੇਹੇ ਨਾਲ ਥੋੜਾ ਬਹੁਤ ਅਸਰ ਜੇ ਪਏਗਾ, ਮੈਨੂੰ ਲੱਗਦਾ ਕਿ ਸ਼ਾਇਦ ਮੇਰਾ ਸੁਨੇਹਾ ਜਿਹੜਾ ਹੈ ਉਹ ਸਹੀ ਪਹੁੰਚ ਗਿਆ। ਧੰਨਵਾਦ।